ਪਟਾਕੇ ਦੀ ਆਵਾਜ਼ ਆਈ ਆ ਤੇ ਮੇਖ ਆਰ ਪਾਰ। ਅਸਲੀਅਤ ਆ ਜੀ, ਬਿਲਕੁਲ ਕੋਈ ਫੇਕ ਵੀਡੀਓ ਨਹੀਂ। ਅੱਜ ਨਾ ਇੱਕ ਬਹੁਤ ਸਿਰਾ ਚੀਜ਼ ਲੈ ਕੇ ਆਂਦੀ ਹੈ ਜੀ। ਸਿਰਾ ਚੀਜ਼ ਵੀ ਆ, ਪਰ ਸਾਵਧਾਨੀ ਨਾਲ ਚਲਾਉਣ ਵਾਲੀ ਆ। ਕਦੇ ਤੁਸੀਂ ਇਹ ਸੋਚਿਆ ਵੀ ਲੋਹੇ ਦੇ ਵਿੱਚ ਮੇਖ ਲੱਗ ਸਕਦੀ ਆ? ਵੀਡੀਓ ਵੇਖੀਆਂ ਸੀ, ਮੈਂ ਵੀ ਵੇਖੀਆਂ ਸੀ, ਪਰ ਯਕੀਨ ਜਿਹਾ ਨਹੀਂ ਆਉਂਦਾ ਸੀ। ਅੱਜ ਆਪਾਂ ਉਹ ਚੀਜ਼ ਲੈ ਕੇ ਆਂਦੀ ਆ। ਇਹ ਆਈ ਗੰਨ, ਇਹਨੂੰ ਕਹਿ ਦਿੰਦੇ ਆ bullet nail gun. ਕੀਮਤ ਇਹਦੀ ਤਕਰੀਬਨ 1500 ਤੋਂ ਲੈ ਕੇ 1600 ਤੱਕ, ਜਿਹੜੀਆਂ ਦੇਸੀ ਆ ਉਹ 700-800 ਦੀ ਵੀ ਮਿਲ ਜਾਂਦੀ ਆ। ਇਹ ਅਸਲੀ ਆ। ਇਹਦੇ ਨਾਲ ਤੁਹਾਨੂੰ ਜਿਹੜੀਆਂ ਇਹਦੀਆਂ ਰਿਵਟਾਂ ਜਾਂ ਮੇਖਾਂ ਕਹਿ ਸਕਦੇ ਆ, ਜਿਹਦੇ ਪਿੱਛੇ ਕਿ ਬਰੂਦ ਲੱਗਾ ਹੁੰਦਾ ਇੱਥੇ, ਠੀਕ ਹੈ ਜੀ। ਇਹ ਮਿਲਦਾ ਜੀ ਤੁਹਾਨੂੰ ਤਕਰੀਬਨ ਪੈਕਟ ਹੁੰਦਾ ਇਹ 200-250 ਰੁਪਏ ਦਾ। 50 ਕੁ ਮੇਖਾਂ ਇਹਦੇ 'ਚ ਹੁੰਦੀਆਂ। ਤੇ ਇਹਦੇ ਵਿੱਚ ਜਿਹੜਾ ਲਾਉਣ ਦਾ ਤਰੀਕਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਗੋਲੀ ਚੱਲਦੀ ਆ, ਇਹਦੇ 'ਚ ਸੇਮ ਰਫਲ ਵਾਲਾ ਕੰਮ ਆ ਜੀ। ਤੇ ਮੈਂ ਤੁਹਾਨੂੰ ਪਹਿਲਾਂ ਲਾ ਕੇ ਦਿਖਾਉਣਾ। ਆਹ ਦੇਖੋ ਗਾਡਰ ਦੇ ਵਿੱਚ ਆ, ਮੈਂ ਪਹਿਲਾਂ ਸਾਰੀਆਂ ਆਪਾਂ ਨਾ ਸਿੱਧਾ ਮੋਟੇ ਕੰਮ ਤੇ ਹੀ ਆਉਣੇ ਆ। ਆਹ ਦੇਖ ਸਕਦੇ ਤੁਸੀਂ, ਇੱਧਰ ਆ ਜਾ, ਗਾਡਰ ਦਿਖਾਈ। ਮੈਂ ਤੁਹਾਨੂੰ ਪਹਿਲਾਂ ਮੇਖ ਲਾ ਕੇ ਦਿਖਾਉਣਾ, ਬਾਅਦ 'ਚ ਆਪਾਂ ਗੱਲਾਂ ਕਰਦੇ ਹਾਂ ਦੂਜੀਆਂ। ਦੋ ਸੂਤੀ ਮੋਟੀ ਚਾਦਰ ਆ ਇਹ, ਠੀਕ ਹੈ ਜੀ। ਤੇ ਤੁਸੀਂ ਮੇਖ ਲੱਗਦੀ ਵੇਖਿਓ। ਪਟਾਕੇ ਦੀ ਆਵਾਜ਼ ਆਈ ਆ ਤੇ ਮੇਖ ਆਰ ਪਾਰ। ਅਸਲੀਅਤ ਆ ਜੀ, ਬਿਲਕੁਲ ਕੋਈ ਫੇਕ ਵੀਡੀਓ ਨਹੀਂ। ਇਹ ਤੁਸੀਂ ਕੰਮ ਕਿੱਥੇ ਕਿੱਥੇ ਲੈ ਸਕਦੇ ਆ? ਮੰਨ ਕੇ ਚੱਲ ਕੋਈ ਚਾਦਰਾਂ ਲਗਾ ਰਹੇ ਆ ਤੁਸੀਂ, ਜਾਂ ਕੋਈ ਇਹੋ ਜਿਹੀ ਜਗ੍ਹਾ ਜਿੱਥੇ ਤੁਸੀਂ ਕਿੱਲ ਠੋਕਣਾ, ਚਾਹੇ ਤੁਸੀਂ ਕੰਧ ਦੇ ਵਿੱਚ ਲਗਾਉਣੀ ਆ ਮੇਖ ਚਾਹੇ ਲੋਹਾ, ਹਨਾ, ਤੇ ਉੱਥੇ ਵੀ ਤੁਸੀਂ ਲਗਾ ਸਕਦੇ ਹੋ। ਤੇ ਇਹ ਵਾਲਾ ਜਿਹੜਾ ਕਿੱਲ ਠੋਕਿਆ ਨਿਕਲਣਾ ਨਹੀਂ ਦੁਬਾਰਾ ਨਾ, ਇਹ ਨਹੀਂ ਮਸਲਾ ਵੀ ਨਿਕਲ ਜੂਗਾ। ਆਹ ਦੇਖ ਸਕਦੇ ਤੁਸੀਂ, ਮੈਂ ਪਹਿਲਾਂ ਤਿੰਨ ਤਜਰਬੇ ਕੀਤੇ, ਇੱਧਰ ਲਾਏ ਆ ਵੇਖੋ, ਠੀਕ ਆ। ਆਹ ਸੀ ਮੋਟਾ ਲੋਹਾ, ਇਹਦੇ ਵਿੱਚ ਨਹੀਂ ਲੱਗਾ, ਇਹਦੇ ਵਿੱਚ ਆ ਦੇਖੋ ਉਵੇਂ ਫਸ ਗਿਆ, ਇਹਦੇ 'ਚ ਰਹਿ ਗਿਆ। ਪਰ ਦੋ ਸੂਤੇ ਤੱਕ ਬੜੀ ਆਸਾਨੀ ਦੇ ਨਾਲ ਲੱਗਦਾ ਜੀ ਲੋਹਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਵੇਂ ਗੰਨ ਨੂੰ ਇਹਨੂੰ ਆਪਾਂ ਅਨਲੋਡ ਕਰ ਦਿੱਤਾ। ਅੱਛਾ, ਇਹਦੇ ਨਾਲ ਆਪਾਂ ਨੂੰ ਕੀ ਕੀ ਆਉਂਦਾ? ਰਫਲ ਵਾਲਾ ਕੰਮ ਹੀ ਆ। ਸੇਫਟੀ ਐਨਕਾਂ, ਚਲੋ ਇਹ ਤਾਂ ਆਪਾਂ ਬਚਾ ਕੇ ਲਾਈ ਆ, ਕੁਆਲਿਟੀ ਦਾ ਵੀ ਐਵੇਂ ਹੀ ਆ, 10 ਰੁਪਈਆਂ ਵਾਲੀਆਂ ਵੀ ਤਾਂ ਜਾਂਦੀਆਂ ਵਾ। ਪਰ ਮਤਲਬ ਕਿ ਇੱਥੋਂ ਆਪਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ ਵੀ ਇਹਦੇ ਨਾਲ ਜੇ ਐਨਕਾਂ ਦਿੱਤੀਆਂ ਨਾ ਇਹ, ਤੇ ਇਹਦਾ ਵੀ ਕੋਈ ਕਾਰਨ ਆ ਕਿ ਸੇਫਟੀ ਪਹਿਲਾਂ।
ਕਈ ਵਾਰੀ ਆਪਾਂ ਕੰਧ ਵਗੈਰਾ 'ਚ ਮੇਖ ਲਗਾਉਂਦੇ ਉਦੋਂ ਫਿਰ ਐਨਕਾਂ ਲਗਾ ਕੇ ਲਗਾਓ ਜੀ। ਉਸ ਤੋਂ ਬਾਅਦ ਇਹਦੇ ਅੰਦਰ ਜਿਹੜੀਆਂ ਹੈਗੀਆਂ ਜੀ, ਜਿਹੜਾ ਇਹਨੂੰ ਹਿੱਟ ਕਰਦੀ ਹੈ ਚੀਜ਼, ਜਿਹੜੀ ਮੇਨ ਚੀਜ਼ ਆ, ਮੈਂ ਤੁਹਾਨੂੰ ਇਹਦੇ ਵਿੱਚ ਸਪੇਅਰ ਮਿਲਿਆ ਇਹ ਦਿਖਾਉਣਾ ਆ, ਕੁਝ ਸਪਰਿੰਗ ਵਗੈਰਾ ਇਹਦੇ ਵਿੱਚ ਨਾ ਜੀ। ਆਹ ਚੀਜ਼ ਆ ਮੇਨ, ਠੀਕ ਆ, ਜਿਹੜੀ ਕਿ ਜਦੋਂ ਆਪਾਂ ਹਿੱਟ ਕਰਦੇ ਆ ਸਿੱਧੀ ਇਹਦੇ ਵਿੱਚ ਜਾ ਕੇ ਲੱਗਦੀ। ਇਹਦੇ ਵਿੱਚ ਜਿਵੇਂ ਠੁੱਕਦੀ ਆ ਤੇ ਇੱਥੇ ਜਿਹੜਾ ਬਲਾਸਟ ਹੋ ਜਾਂਦਾ ਤੇ ਜਿਹੜਾ ਪ੍ਰੈਸ਼ਰ ਦੇ ਨਾਲ ਆ ਉਹ ਚੀਜ਼ ਅੱਗੇ ਧੱਕੀ ਜਾਂਦੀ ਹੈ। ਇਹਦੇ ਵਿੱਚ ਦੋ ਚੀਜ਼ਾਂ ਦੀ ਮੇਨ ਕਮਾਲ ਆ ਜੀ, ਇੱਕ ਤਾਂ ਬਰੂਦ ਜਿਹੜਾ ਕਿ ਪ੍ਰੈਸ਼ਰ ਦਿੰਦਾ ਤੇ ਦੂਸਰਾ ਜਿਹੜੀ ਇਹ ਮੇਖ ਆ ਉਹ ਇੰਨੀ ਪੱਕੀ ਆ ਵੀ ਆਹ ਦੇਖੋ ਤੁਸੀਂ, ਲੋਹੇ ਦੇ ਆਰ ਪਾਰ ਲੰਘਣ ਦੇ ਬਾਵਜੂਦ ਵੀ ਖੁੰਡੀ ਨਹੀਂ ਹੋਈ, ਨਾ ਵਿੰਗੀ ਹੋਈ ਨਾ ਖੁੰਡੀ ਹੋਈ ਆ, ਠੀਕ ਆ। ਤੇ ਇਹਨੂੰ ਤੇਲ ਵਗੈਰਾ ਦੇਣ ਵਾਸਤੇ ਨਾਲ ਆਹ ਤੇਲ ਆ, ਕਿਉਂਕਿ ਇਹ ਰਫਲ ਹੀ ਆ ਇੱਕ ਹਿਸਾਬ ਦੀ ਆਪਾਂ ਕਹਿ ਸਕਦੇ ਹਾਂ। ਤੇ ਇਹਨੂੰ ਇੱਥੋਂ ਖੋਲ੍ਹ ਕੇ ਤੇਲ ਵਗੈਰਾ ਆਪਾਂ ਦੇ ਦਿਆਂਗੇ ਥੋੜ੍ਹਾ ਬਹੁਤਾ। ਮੈਂ ਵਾਹਵਾ ਚਲਾ ਤੀ, ਚਾਅ ਚਾਅ ਦੇ ਵਿੱਚ ਹੀ ਮੈਂ ਨਾ ਕਈ ਮੋਰੀਆਂ ਕਰ ਦਿੱਤੀਆਂ। ਕਾਫੀ ਜਗ੍ਹਾ 'ਤੇ ਤੁਸੀਂ ਵਰਤ ਸਕਦੇ ਆ ਇਹ, ਪਰ ਚੀਜ਼ ਘੈਂਟ ਆ ਇਹ ਕਹਿ ਸਕਦੇ ਆ। ਲਓ ਜੀ, ਐਮਾਜ਼ੋਨ ਤੋਂ ਮਿਲ ਜਾਂਦੀ ਆ। ਤੁਹਾਨੂੰ ਦੱਸਿਆ ਰੇਟ ਇਹਦਾ ਮਤਲਬ ਕਿ ਹੈਗਾ ਤਕਰੀਬਨ 1500 ਦੇ ਆਸ-ਪਾਸ ਆ। ਵੀਡੀਓ ਦੀ ਸਕਰੀਨ 'ਤੇ ਵੀ ਨੰਬਰ ਚੱਲਦੇ ਆ, ਉੱਥੇ ਵੀ ਤੁਸੀਂ ਵੇਖ ਸਕਦੇ ਹੋ। ਤੇ ਇਹਦਾ ਦੇਖੋ ਨਾਲ ਬੁਰਸ਼ ਵੀ ਦਿੱਤਾ ਹੋਇਆ ਉਸੇ ਤਰ੍ਹਾਂ ਹੀ ਸਾਫ਼ ਕਰਨ ਦੇ ਲਈ, ਕਿਉਂਕਿ ਬਰੂਦ ਵਗੈਰਾ ਵਿੱਚ ਜੰਮ ਜਾਂਦਾ। ਮੈਂ ਨਾ ਇੱਥੇ ਸੋਲਰ ਲਾਈਟ ਲਾਉਣੀ ਸੀਗੀ ਤੇ ਉਹਦੇ ਲਈ ਪਹਿਲਾਂ ਇਰਾਦਾ ਸੀ ਗੱਟੀਆਂ ਲਾਉਣ ਦਾ, ਤੇ ਮੈਂ ਹੁਣ ਇਹ ਸਕੀਮ ਲਾਈ ਵੀ ਇਹਨੂੰ ਆਪਾਂ ਇਹਦੇ ਨਾਲ ਹੀ ਲਾ ਦਈਏ। ਹਾਂ, ਇੱਥੇ ਰੱਖਿਆ ਤੇ ਗੰਨ ਕੀਤੀ ਲੋਡ। ਓਕੇ, ਲਾ ਦਿਆਂ, ਲੱਗ ਗਿਆ। ਪਤਾ ਨਹੀਂ ਸੀਮੈਂਟ ਦੇ ਵਿੱਚ ਪੱਕਾ ਰਹੂਗਾ ਕੱਚਾ ਰਹੂਗਾ, ਦੇਖੀ ਜਾਊਗੀ, ਜੇ ਡਿੱਗ ਪਿਆ ਤਾਂ ਕੋਈ ਨਹੀਂ। ਇਹ ਉਸ ਤੋਂ ਬਾਅਦ ਆਈਂ ਕਰਨਾ ਪੈਂਦਾ। ਹਾਂ ਠੀਕ ਆ, ਇਹ ਚੱਲ ਲਾ ਦਿਆਂ। ਇਹਦਾ ਪਟਾਕਾ ਜ਼ਿਆਦਾ ਪਿਆ ਹਨਾ,
ਮਸਾਲਾ ਵੀ ਨਿਕਲਿਆ।
ਹੋ ਗਿਆ ਫਿਕਸ ਹਨਾ।
ਸਾਰੇ ਆਂਢੀ ਗੁਆਂਢੀ ਚੱਕ ਤੇ, ਆਂਢੀ ਗੁਆਂਢੀ ਸਾਰੇ ਖਾ ਲਏ।
ਹੈਂ ਨਹੀਂ ਠੀਕ ਆ ਯਾਰ, ਇੱਕ ਹੋਰ ਲਾ ਦਈਏ। ਨਹੀਂ ਐਂ ਕਰੀਏ ਫਿਰ ਆਪਾਂ ਇੱਥੋਂ ਪੱਤੀ ਲਾ ਕੇ ਲਾਈਏ ਐ।
ਨਾਲ ਉਹ ਉਹਦੇ 'ਚ ਵੀ ਵਿੰਗ ਪਾ ਦਿੰਦੀ ਹੈ, ਕਿੰਨਾ ਪ੍ਰੈਸ਼ਰ ਆ ਯਾਰ, ਹਨਾ। ਤੇ ਜੇ ਮਤਲਬ ਕਿ ਇਹ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਕਿਸੇ ਬੰਦੇ ਲਈ ਐਂ ਕਰਕੇ ਚਲਾਵਾਂਗੇ, ਉਵੇਂ ਨਹੀਂ ਚੱਲਣੀ ਹੈ। ਲੈ, ਜਿੰਨਾ ਚਿਰ ਥੱਲੇ ਰੋਕ ਨਹੀਂ ਹੁੰਦੀ ਤੇ ਉਦੋਂ ਬਾਅਦ ਇੱਥੋਂ ਜੋ ਹਿੱਟ ਵੱਜਦੀ ਉਹਦੇ ਉੱਤੇ, ਤਾਂ ਜਾ ਕੇ ਬਰੂਦ ਨੇ ਫਟਣਾ। ਜੇ ਆਪਾਂ ਕਹਿ ਦਈਏ ਵੀ ਕਿਸੇ ਬੰਦੇ ਦੇ ਮਾਰਾਂਗੇ, ਐ ਨਹੀਂ ਵੱਜਣੀ ਇਹ, ਐ ਨਹੀਂ ਵੱਜਣੀ ਨਾ, ਕੋਈ ਮਸਲਾ ਨਹੀਂ। ਯਾਨੀ ਕਿ ਹੈ ਸੇਫਟੀ ਵਜੋਂ ਆ ਜਦੋਂ ਵੀ ਕੰਮ ਕਰਨਾ, ਪਰ ਉਵੇਂ ਨਹੀਂ। ਗੰਨ ਕਰ ਲਈ ਲੋਡ ਤੇ ਆਪਾਂ ਇੱਥੇ ਲਾ ਦਈਏ ਇੱਕ। ਕੀ ਗੱਲ ਆ?
ਬਾਈ ਪੈਂਦੀਆਂ।
ਚੱਕ।
ਹੁਣ ਨਹੀਂ ਹਿਲਦਾ।
ਹੈ ਗੱਟੀਆਂ ਦਾ ਸੌਖਾ ਰਿਹਾ ਕੰਮ, ਹਨਾ?
ਪਹਿਲਾਂ ਡਰਿਲ ਲਿਆਉਣੀ ਪੈਣੀ ਸੀ।
ਕਿਉਂ ਮੇਖ ਦੀ ਜੇ ਆਪਾਂ ਲੰਬਾਈ ਦੀ ਗੱਲ ਕਰਦੇ ਆ ਨਾ, ਮੇਖ ਤਕਰੀਬਨ ਤੁਸੀਂ ਵੇਖ 1 ਇੰਚ ਹੀ ਲੰਬੀ ਆ। ਜੇ ਤੂੰ ਲੰਬੀ ਮੇਖ ਹੋਵੇ, ਉਹ ਵੀ ਵਧੀਆ ਲੱਗ ਜੂਗੀ। ਤੇ ਉਸ ਤੋਂ ਬਾਅਦ ਆਵੇ ਅਨਲੋਡ ਕਰ ਦਿੱਤੇ। ਤੇ ਹੁਣ ਇੱਥੇ ਆਪਾਂ ਪੈਨਲ ਲਿਆ ਕੇ ਰੱਖ ਦਈਏ, ਇੱਕ ਇੱਥੇ ਲਾ ਦਈਏ, ਫਿਰ ਲੱਗ ਜੂ। ਚੱਲ।